ਵਿਜ਼ਨ ਮੈਡਮ ਇੱਕੋ ਹੀ ਹੈ, ਸਾਡਾ ਵਿਜ਼ਨ ਹੈਗਾ ਡਿਵੈਲਪਮੈਂਟ, ਲੋਕਾਂ ਦਾ ਪੈਸਾ ਲੋਕਾਂ 'ਤੇ ਸਹੀ ਤਰੀਕੇ ਲਾਉਣਾ, ਲੋਕਾਂ ਦੀ ਸੇਵਾ ਕਰਨਾ, ਚਾਹੇ ਉਹ ਵਿਕਾਸ ਦੇ ਰੂਪ 'ਚ ਹੋਵੇ, ਚਾਹੇ ਉਹ ਦੁੱਖ ਸੁੱਖ ਦੇ ਸਮੇਂ ਹੋਵੇ, ਹਰ ਟਾਈਮ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨਾ। ਜਿਹੜਾ ਹੋਏ ਹੀ ਵਿਰੋਧੀ ਤਾਂ ਉਹਨੂੰ ਮਤਲਬ ਉਹਨੇ ਕਰਨਾ ਹੀ ਵਿਰੋਧ ਹੈ। ਪਰ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਦੱਸ ਦਿੰਦਾ, ਵਿਰੋਧੀ ਆਪਦਾ ਇੱਕ ਵੀ ਕੰਮ ਨਹੀਂ ਗਿਣਾਉਂਦੇ। ਕੱਲੀ ਨਿੰਦਿਆ ਕਰਨ ਤੋਂ ਬਿਨਾਂ, ਸਾਡੀ ਪਾਰਟੀ ਨੂੰ ਨਿੰਦਿਆ ਕਰਨ ਤੋਂ ਬਿਨਾਂ ਜਾਂ ਮੇਰੀ ਨਿੰਦਿਆ ਕਰਨ ਤੋਂ ਬਿਨਾਂ ਕੋਈ ਕੰਮ ਗਿਣਾ ਦੇਣ ਵੀ ਆਮ ਆਦਮੀ ਪਾਰਟੀ ਦਾ ਬੁਲਾਰਾ ਚਾਹੇ 1 ਮਿੰਟ ਲਈ, ਚਾਹੇ ਉਹ ਪਿੰਡ ਦੀ ਇੱਕ ਬਹੁਤ ਛੋਟੀ ਸਟੇਜ ਹੋਵੇ ਜਾਂ ਵੱਡੀ ਸਟੇਜ ਹੋਵੇ, ਤਾਂ 1 ਮਿੰਟ ਲਈ ਵੀ ਬੋਲਣ ਲਈ ਖੜਾ ਹੋਵੇ ਨਾ, ਤਾਂ ਉਹ ਕੋਈ ਕੰਮ ਗਿਣਾ ਕੇ ਜਾਂਦਾ, ਉਹ ਕੋਈ ਕੰਮ ਦੱਸਦਾ, ਚਾਹੇ ਉਹ ਪੰਜਾਬ। ਬਰਨਾਲੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਪਿਆਰ ਕਰਦੇ ਆ, ਤਾਂ ਉਸ ਪਿਆਰ ਦਾ ਸਫ਼ਰ ਹਰਿੰਦਰ ਲਈ ਵੀ ਜਾਰੀ ਰਹੂ। ਕੋਈ ਕਹਿੰਦਾ ਇਹ 35 ਸਾਲਾਂ ਬਾਅਦ ਹੋਇਆ, ਕੋਈ ਕਹਿੰਦਾ ਮੇਰੀ ਜ਼ਿੰਦਗੀ 'ਚ ਇਹ ਪਹਿਲੀ ਵਾਰ ਹੋਇਆ। ਮਤਲਬ ਉਹ ਕੰਮ ਹੋਇਆ ਜਿਹੜੇ ਲੋਕਾਂ ਨੇ ਕਦੇ ਸੋਚੇ ਨਹੀਂ ਸੀ।
ਨਾਲ ਇਸ ਵਕਤ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਜਿਹੜੇ ਕਿ ਐਮਐਲਏ ਦੇ, ਉਹ ਸਾਡੇ ਨਾਲ ਮੌਜੂਦ ਨੇ, ਹਰਿੰਦਰ ਧਾਲੀਵਾਲ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਪਾਰਟੀ ਨੇ ਉਮੀਦਵਾਰ ਹੈ ਜਿਹੜਾ ਕਿ ਉਹ ਚੁਣਿਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੀ, ਹੁਣ ਇਹ ਕਿਸ ਵਿਜ਼ਨ ਦੇ ਨਾਲ ਅੱਗੇ ਵਧ ਰਹੇ ਹੋ? ਕੀ ਲੱਗਦਾ ਹੈ ਕਿ ਜਿਹੜੇ ਬਰਨਾਲੇ ਦੇ ਲੋਕ ਨੇ ਕਿਸ ਤਰ੍ਹਾਂ ਤੁਹਾਡੇ ਤੇ ਵਿਸ਼ਵਾਸ ਜਤਾਉਣ?
ਵਿਜ਼ਨ ਮੈਡਮ ਇੱਕੋ ਹੀ ਹੈ, ਸਾਡਾ ਵਿਜ਼ਨ ਹੈਗਾ ਡਿਵੈਲਪਮੈਂਟ, ਲੋਕਾਂ ਦਾ ਪੈਸਾ ਲੋਕਾਂ 'ਤੇ ਸਹੀ ਤਰੀਕੇ ਲਾਉਣਾ, ਲੋਕਾਂ ਦੀ ਸੇਵਾ ਕਰਨਾ, ਚਾਹੇ ਉਹ ਵਿਕਾਸ ਦੇ ਰੂਪ 'ਚ ਹੋਵੇ, ਚਾਹੇ ਉਹ ਦੁੱਖ ਸੁੱਖ ਦੇ ਸਮੇਂ ਹੋਵੇ, ਹਰ ਟਾਈਮ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨਾ। ਜਿਹੜਾ ਪਏ ਅਧੂਰੇ ਕੰਮ ਨੇ, 30 35 ਸਾਲਾਂ ਤੋਂ ਬਰਨਾਲਾ ਬਹੁਤ ਮਗਰ ਰਹਿ ਗਿਆ ਸੀ, ਤਾਂ ਉਹਨਾਂ ਨੂੰ ਪੂਰਾ ਕਰਨਾ।
ਜੀ, ਜੇ ਗੱਲ ਕਰੀਏ ਮੀਤ ਹੇਅਰ ਦੀ, ਤਾਂ ਉਹਨਾਂ ਨੂੰ ਪਹਿਲਾਂ ਲੋਕਾਂ ਨੇ ਵਿਸ਼ਵਾਸ ਉਹਨਾਂ ਤੇ ਬਣਾਇਆ ਸੀ, ਐਮਐਲਏ ਬਣਾਇਆ, ਫਿਰ ਐਮਪੀ ਦੀ ਸੀਟ ਤੇ ਉਹਨਾਂ ਨੂੰ ਬਿਠਾਇਆ, ਤੇ ਕੀ ਲੱਗਦਾ ਹੈ ਕਿ ਜਿਵੇਂ ਲੋਕ ਪਿਆਰ ਉਹਨਾਂ ਨੂੰ ਦੇ ਰਹੇ ਨੇ, ਤੁਹਾਨੂੰ ਵੀ ਇਸੇ ਤਰੀਕੇ ਨਾਲ ਪਿਆਰ ਮਿਲੇਗਾ? ਵਧੀਆ ਲੀਡ ਦੇ ਨਾਲ ਜਿੱਤ ਹੋਈ ਸੀ।
ਬਿਲਕੁਲ, ਬਰਨਾਲੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਪਿਆਰ ਕਰਦੇ ਆ, ਤਾਂ ਉਸ ਪਿਆਰ ਦਾ ਸਫ਼ਰ ਹਰਿੰਦਰ ਲਈ ਵੀ ਜਾਰੀ ਰਹੂਗਾ। ਪਹਿਲਾਂ ਉਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹ ਇੱਥੋਂ ਐਮਪੀ ਲੜਦੇ ਰਹੇ, ਉਹਨਾਂ ਨੂੰ ਲੋਕ ਉਸੇ ਤਰ੍ਹਾਂ ਵੱਡੀ ਲੀਡ ਨਾਲ ਜਿਤਾਉਂਦੇ ਰਹੇ। ਉਹ ਤੋਂ ਬਾਅਦ ਮੀਤ ਹੇਅਰ ਜੀ ਇਲੈਕਸ਼ਨ ਲੜਨ ਲੱਗੇ 2017 ਤੋਂ, ਤਾਂ ਉਹਨਾਂ ਨੂੰ ਜਿਤਾਉਂਦੇ ਰਹੇ। ਤਾਂ ਹੁਣ ਉਹ ਤੋਂ ਬਾਅਦ ਇਸ ਬੱਚੇ ਦੀ, ਇਸ ਤੁਹਾਡੇ ਭਰਾ ਦੀ ਵਾਰੀ ਹੈ ਵੀ ਹੁਣ ਮੈਨੂੰ ਵੀ ਬੜੀ ਵੱਡੀ ਲੀਡ ਨਾਲ ਜਿਤਾਉਣਗੇ।
ਵਿਰੋਧੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਗੁਰਿੰਦਰ ਬਾਠ ਦੀ ਗੱਲ ਕਰ ਲਈਏ, ਕਾਲਾ ਢਿੱਲੋਂ ਦੀ ਗੱਲ ਕਰ ਲਈਏ।
ਤੁਸੀਂ ਅੱਖਰ ਹੀ ਵਰਤ ਲਿਆ ਵਿਰੋਧੀ, ਵਿਰੋਧੀ ਜਿਹੜਾ ਹੋਏ ਹੀ ਵਿਰੋਧੀ ਤਾਂ ਉਹਨੂੰ ਮਤਲਬ ਉਹਨੇ ਕਰਨਾ ਹੀ ਵਿਰੋਧ ਹੈ। ਪਰ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਦੱਸ ਦਿੰਦਾ, ਵਿਰੋਧੀ ਆਪਦਾ ਇੱਕ ਵੀ ਕੰਮ ਨਹੀਂ ਗਿਣਾਉਂਦੇ।
ਜੀ।
ਕੱਲੀ ਨਿੰਦਿਆ ਕਰਨ ਤੋਂ ਬਿਨਾਂ, ਸਾਡੀ ਪਾਰਟੀ ਨੂੰ ਨਿੰਦਿਆ ਕਰਨ ਤੋਂ ਬਿਨਾਂ ਜਾਂ ਮੇਰੀ ਨਿੰਦਿਆ ਕਰਨ ਤੋਂ ਬਿਨਾਂ ਕੋਈ ਕੰਮ ਗਿਣਾ ਦੇਣ।
ਜੀ। ਜੀ।
ਆਮ ਆਦਮੀ ਪਾਰਟੀ ਦਾ ਮੈਂ ਸਟੇਜ ਤੋਂ ਵੀ ਬੋਲਿਆ ਵੀ ਆਮ ਆਦਮੀ ਪਾਰਟੀ ਦਾ ਬੁਲਾਰਾ ਚਾਹੇ 1 ਮਿੰਟ ਲਈ, ਚਾਹੇ ਉਹ ਪਿੰਡ ਦੀ ਇੱਕ ਬਹੁਤ ਛੋਟੀ ਸਟੇਜ ਹੋਵੇ ਜਾਂ ਵੱਡੀ ਸਟੇਜ ਹੋਵੇ, ਤਾਂ 1 ਮਿੰਟ ਲਈ ਵੀ ਬੋਲਣ ਲਈ ਖੜਾ ਹੋਵੇ ਨਾ, ਤਾਂ ਉਹ ਕੋਈ ਕੰਮ ਗਿਣਾ ਕੇ ਜਾਂਦਾ, ਉਹ ਕੋਈ ਕੰਮ ਦੱਸਦਾ, ਚਾਹੇ ਉਹ ਪੰਜਾਬ ਲੈਵਲ ਤੇ ਹੋਇਆ ਹੋਵੇ, ਚਾਹੇ ਉਹ ਉਹਦੇ ਹਲਕੇ 'ਚ ਜਾਂ ਉਹਦੇ ਪਿੰਡ 'ਚ ਹੋਇਆ ਹੋਵੇ।
ਜੀ। ਜੀ। ਜੀ।
ਤੇ ਦੂਜਿਆਂ ਕੋਲੇ ਤਾਂ ਕੋਈ ਉਹਨਾਂ ਦੇ 5-5, ਸਾਡੇ ਤਾਂ ਜੇ 2.5 ਸਾਲ ਹੋਏ ਆ, ਦੂਜਿਆਂ ਦੇ 5-5 ਕਹਿ ਲਓ 30-30 ਸਾਲ ਦੀ ਸਰਕਾਰ ਰਹੀਆਂ ਸਾਰੀਆਂ ਪਾਰਟੀਆਂ ਦੀ, ਉਹਨਾਂ ਕੋਲੇ 30 ਸਾਲਾਂ 'ਚ ਵੀ ਅੱਜ ਦੱਸਣ ਨੂੰ ਕੋਈ ਕੰਮ ਨਹੀਂ ਹੈ, ਸਿਰਫ ਨਿੰਦਿਆ ਤੋਂ ਬਿਨਾਂ।
ਜੀ। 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 ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਹੀ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ, ਹੁਣ ਵੋਟਾਂ ਦਾ ਬਹੁਤ ਘੱਟ ਸਮਾਂ ਰਹਿ ਗਿਆ ਤੇ ਕੁਝ ਦੇਰ ਪਹਿਲਾਂ ਹੀ ਖਬਰ ਆਂਦੀ ਹੈ ਕਿ ਉਹਨਾਂ ਵੱਲੋਂ ਸੁਖਬੀਰ ਬਾਦਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ।
ਨਹੀਂ, ਤੁਹਾਡੇ ਤੋਂ ਹੀ ਮੈਂ ਤਾਂ ਇਹ ਖਬਰ ਸੁਣ ਰਿਹਾ। ਅਸੀਂ ਸਟੇਜ ਤੇ ਸੀਗੇ, ਹਜੇ ਦੇਖਿਆ ਨਹੀਂ। ਮੈਂ ਦੇਖ ਕੇ ਫਿਰ ਉਹ ਤੋਂ ਬਾਅਦ ਹੀ ਕੋਈ ਕਮੈਂਟ ਕਰਾਂਗੇ ਵੀ ਕੀ ਹੋਇਆ ਕੀ ਨਹੀਂ ਹੋਇਆ।
ਜੀ। ਤੇ ਕੀ ਲੱਗਦਾ ਹੁਣ ਤੁਹਾਡੇ ਹਲਕੇ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਕੀ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣ?
ਜ਼ਰੂਰਤ ਜਿਹੜੀ ਹੁੰਦੀ ਹੈ ਟਾਈਮ ਦੇ ਨਾਲ ਚੇਂਜ ਹੁੰਦੀ ਰਹਿੰਦੀ ਹੈ। ਜੇ ਅੱਜ ਕੋਈ ਜ਼ਰੂਰਤ ਆ ਤਾਂ ਉਹ ਪੂਰੀ ਹੋ ਜਾਂਦੀ, ਉਹ ਤੋਂ ਬਾਅਦ ਹਮੇਸ਼ਾ ਲੋਕਾਂ ਦੀ ਉਮੀਦ ਅੱਗੇ ਬਣ ਜਾਂਦੀ ਹੈ, ਜ਼ਰੂਰਤ ਅੱਗੇ ਬਣ ਜਾਂਦੀ ਹੈ।
ਜੀ। ਵੱਧਦੀ ਰਹਿੰਦੀ।
ਤਾਂ ਬਹੁਤ ਸਾਰੇ ਕੰਮ, ਮਤਲਬ ਆਮ ਤੌਰ ਤੇ ਤੁਸੀਂ ਬਰਨਾਲੇ ਏਰੀਏ ਦੀਆਂ ਤੁਸੀਂ ਕਵਰ ਕਰਦੇ ਰਹਿੰਦੇ ਹੋ, ਵੀਡੀਓ ਵਾਇਰਲ ਹੋਈਆਂ, ਕੋਈ ਕਹਿੰਦਾ ਇਹ 35 ਸਾਲਾਂ ਬਾਅਦ ਹੋਇਆ, ਕੋਈ ਕਹਿੰਦਾ ਮੇਰੀ ਜ਼ਿੰਦਗੀ 'ਚ ਇਹ ਪਹਿਲੀ ਵਾਰ ਹੋਇਆ।
ਜੀ। ਜੀ।
ਮਤਲਬ ਉਹ ਕੰਮ ਹੋਏ ਆ ਜਿਹੜੇ ਲੋਕਾਂ ਨੇ ਕਦੇ ਸੋਚੇ ਨਹੀਂ ਸੀ, ਤਾਂ ਉਹ ਪੂਰੇ ਹੋਏ ਨੇ।
ਜੀ।
ਤਾਂ ਹੁਣ ਵੀ ਜਿਹੜੀ ਸਮੇਂ ਦੀ ਜਿਹੜੀ ਬਰਨਾਲੇ ਦੀ ਆਉਣ ਵਾਲੇ ਸਮੇਂ 'ਚ ਡਿਮਾਂਡ ਹੋਊਗੀ, ਮੰਗ ਹੋਊਗੀ, ਤਾਂ ਮਾਨ ਸਾਹਿਬ ਨੇ ਅੱਜ ਤੱਕ ਕਦੇ ਬਰਨਾਲੇ ਨੂੰ ਬਰਨਾਲੇ ਦੀ ਫਾਈਲ ਤੇ ਸਾਈਨ ਕਰਨ ਦੇ ਲਈ ਗੁਰੇਜ਼ ਨਹੀਂ ਕੀਤਾ।
ਜੀ।
ਜੋ ਬਰਨਾਲੇ ਦੇ ਲੋਕਾਂ ਨੇ ਉਹਨਾਂ ਤੋਂ ਮੰਗਿਆ ਤਾਂ ਉਹਨਾਂ ਨੇ 1 ਮਿੰਟ 'ਚ ਸਾਈਨ ਕਰਕੇ ਬਰਨਾਲੇ ਦੇ ਲੋਕਾਂ ਨੂੰ ਉਹ ਚੀਜ਼ ਦਿੱਤੀ ਹੈ। ਤਾਂ ਅੱਗੇ ਵੀ ਇਹੀ ਉਮੀਦ ਹੈ, ਜੋ ਬਰਨਾਲੇ ਦੇ ਲੋਕ ਜੋ ਵੀ ਮੰਗਣਗੇ, ਜੋ ਡਿਮਾਂਡ ਕਰਨਗੇ, ਆਮ ਆਦਮੀ ਪਾਰਟੀ ਹਰਿੰਦਰ ਉਹ ਪੂਰੀ ਕਰੂਗਾ।
ਜੀ। ਜੀ, ਧੰਨਵਾਦ। ਸੋ ਗੱਲਬਾਤ ਕੀਤੀ ਹਰਿੰਦਰ ਦੇ ਨਾਲ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਜੋ ਵੀ ਡਿਮਾਂਡ ਹੈ ਜਿਹੜੀ ਇਲਾਕੇ ਦੇ ਲੋਕਾਂ ਦੀ ਹੋਏਗੀ, ਹਲਕੇ ਦੀ ਹੋਏਗੀ, ਕਹਿੰਦੇ ਹਰਿੰਦਰ ਆ ਉਹ ਪੂਰੀਆਂ ਕਰੇਗਾ। ਕਹਿੰਦੇ ਕਿ ਲੋਕਾਂ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ ਕਿ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਨੇ, ਪਿਆਰ ਕਰਦੇ ਨੇ ਤੇ ਲੋਕ ਨੇ ਜਿਹੜੇ ਕਿ ਉਹ ਜਿੱਤ ਵੀ ਜ਼ਰੂਰ ਆ ਜਿਹੜੀ ਕਿ ਹਰਿੰਦਰ ਜੀ ਨੂੰ ਦੇਣਗੇ। ਇਹ ਹਰਿੰਦਰ ਜੀ ਦੇ ਵੱਲੋਂ ਦਾਅਵਾ ਜ਼ਰੂਰ ਕੀਤਾ ਜਾ ਰਿਹਾ ਹੈ।